Hello guys AnandSai sangeet academy 'ਚ ਤੁਹਾਡਾ ਸਵਾਗਤ ਹੈ। ਤੁਸੀਂ ਵੀ ਸੋਚ ਰਹੇ ਹੋ ਆ ਇੰਨੀਆਂ ਪਲੇਟਾਂ ਇਹਦੇ ਵਿੱਚ ਕੀ ਕੁਝ ਪਿਆ ਏ? ਤੋ ਅੱਜ ਸਾਡੇ ਬੱਚਿਆਂ ਦਾ ਗੁਰਪੁਰਬ ਦੀ ਪਾਰਟੀ ਹੈ।
ਪਾਰਟੀ ਹੈ।
ਤੋ ਸਾਡੇ ਬੱਚੇ ਬਹੁਤ ਐਕਸਾਈਟਿਡ ਨੇ ਗੁਰਪੁਰਬ ਦੀ ਪਾਰਟੀ, ਜਿਵੇਂ ਕਿ ਕੱਲ ਤੁਸੀਂ ਦੇਖਿਆ ਸੀ ਕਿ ਬੱਚੇ ਗੁਰ ਗੁਰਦੁਆਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਕੇ ਆਏ ਨੇ। ਤੋ ਅੱਜ ਗੁਰ ਬੱਚਿਆਂ ਨੂੰ ਗੁਰਪੁਰਬ ਦੀ ਪਾਰਟੀ ਦਿੱਤੀ ਜਾ ਰਹੀ ਹੈ Anand Sahai sangeet academy ਵਿੱਚ। ਤੋ ਬੱਚਿਆਂ ਦੀ ਐਕਸਾਈਟਮੈਂਟ ਦਾ ਕੋਈ ਉਹ ਨਹੀਂ ਹੈਗਾ, ਹਨਾ? ਬੱਚੇ ਬਹੁਤ ਐਕਸਾਈਟਿਡ ਨੇ। ਅਸੀਂ ਤੁਹਾਨੂੰ ਬੱਚਿਆਂ ਦਾ ਵੀ ਦਿਖਾਉਂਦੇ ਹਾਂ। ਮਨਚੂਰੀਅਨ ਦੀਆਂ ਪਲੇਟਾਂ ਭਰੀਆਂ ਪਈਆਂ ਨੇ, ਨਿਊਡਲਸ ਨੇ, ਨਾਲ ਕੈਂਡੀਜ਼ ਨੇ, ਨਾਲ ਨਾਲ ਕੀ ਹੈ?
ਕੇਕ ਕੇਕ
ਪੇਸਟਰੀ ਪੇਸਟਰੀ ਹੈ।
ਕੇਕ ਪੇਸਟਰੀ ਇੱਧਰ ਲੰਡਨ ਡੈਰੀ ਵੀ ਪਈ ਹੈ।
ਤੋ ਅੱਛਾ, ਲੰਡਨ ਡੈਰੀ, ਅੱਛਾ। ਚਲੋ ਠੀਕ ਹੈ, ਹੁਣ ਅਸੀਂ ਆਪਣੇ ਬੱਚਿਆਂ ਨੂੰ ਤੁਹਾਨੂੰ ਮਿਲਾਉਂਦੇ ਹਾਂ। ਬੱਚਿਆਂ ਨੂੰ ਦੇਖਦੇ ਹਾਂ ਕੀ ਵਿਚਾਰੇ ਰਿਪਲਾਈ ਕਰਦੇ, ਕਿੰਨੇ ਖੁਸ਼ ਨੇ। ਜੀ
ਨਹੀਂ ਨਹੀਂ ਮੈਮ ਰੁਕੋ।
ਚਲੋ ਫਰੈਂਡਸ
ਅੱਜ ਬੱਚਿਆਂ ਦੀ ਚਲੋ ਫਰੈਂਡਸ, ਮੈਮ ਆ ਗਏ ਬੱਚਿਆਂ ਵਾਸਤੇ ਲੈ ਕੇ ਹਨਾ।
ਹਜੇ ਉਹਨਾਂ ਹੈਲੋ
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਚੰਗਾ ਪਾਰਟੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਰਥਡੇ
ਅੱਜ ਕੀ ਚੱਲ ਰਿਹਾ ਹੈ? ਪਾਰਟੀ ਕਾਦੀ? ਗੁਰਪੁਰਬ ਦੀ, ਹੈ ਨਾ? ਸੋ ਵਨ ਬਾय ਵਨ ਹਾਰਮੋਨੀਅਮ ਨੂੰ ਉੱਪਰ ਰੱਖ ਦਿਓ, ਹੁਣ ਖਾਣਾ ਪੀਣਾ ਸਟਾਰਟ ਕਰ ਦਿਓ। ਠੀਕ ਹੈ ਸਾਰੇ ਬੱਚੇ ਲਾਈਨ 'ਚ ਬੈਠ ਜਾਓ ਪ੍ਰੋਪਰ।
ਫਿਰ ਉਸ ਤੋਂ ਬਾਅਦ ਹਾਰਮੋਨੀਅਮ ਲੱਗੂਗਾ
ਅਸੀਂ ਆਪਾਂ ਪਾਠ ਕਰਾਂਗੇ। ਪਹਿਲਾਂ ਆਪਾਂ ਸਤਨਾਮ ਵਾਹਿਗੁਰੂ ਦਾ ਜਾਪ ਕਰ ਲਈਏ ਥੋੜਾ ਜਿਹਾ, ਨਾਲ ਨਾਲ ਜਾਪ ਕਰ ਲੈਣਾ। ਚਲੋ, ਹੈਡ ਕਵਰ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ
ਇੱਧਰ ਆ ਜਾਓ ਬੱਚੇ ਤੇ ਇੱਧਰ ਆ ਜਾਓ
ਮੈਮ ਜੀ
ਸਤਨਾਮ ਵਾਹਿਗੁਰੂ।
ਇੱਧਰ ਆਓ ਇੱਧਰ ਆਓ ਸਾਈਡ ਤੇ ਇੱਧਰ ਆਓ ਅਕਸ਼ਿਤ
ਵੇਟਰ ਮੈਂ ਤਾਂ ਨਹੀਂ ਐਸੇ ਜਪਦਾ ਹੋਇਆ
ਹਾਂ ਕਿੰਨੂੰ ਹੋਰ ਚਾਹੀਦਾ ਹੈ? ਪਰ ਤੈਨੂੰ ਨਹੀਂ ਮਿਲਿਆ
ਅਕਸ਼ਿਤ ਬੇਟੇ, ਐਵੇਂ ਲਾਈਨ 'ਚ ਬੈਠੋ। ਉਧਰ ਹੋ ਜਾਓ ਬੇਟੇ ਥੋੜਾ ਜਿਹਾ।
ਓਏ ਡੈਡੀ ਦੇ ਦੇਣਾ
ਤੁਸੀਂ ਖੜੇ ਹੋ ਜਾਓ, ਤੁਸੀਂ ਇੱਥੇ ਦੋ ਤਿੰਨ ਬੱਚੇ ਬੈਠੋ ਤੁਸੀਂ ਉੱਥੇ ਬੈਠੋ ਉੱਪਰ
ਮੈਡਮ ਬੋਲ
ਉਧਰ ਹੋ ਜਾ
Happy Gurpurab to all the students. ਤੋ ਮੇਰੀ ਗੱਲ ਸੁਣੋ ਬੇਟੇ, ਤੁਸੀਂ ਨਾ
ਉਹ ਇੱਥੇ ਰੱਖ ਲਈ ਉਧਰ ਹਾਂ ਰੱਖ ਲਾ
ਅਰੇ ਚਿੰਕੀ ਆ ਜਾ। Hello Chinki.
Hello.
Chinki please come come.
ਖਾਓ ਖਾਓ, eat eat.
Please guys.
No eat, no eat.
ਆ No eat, no eat. ਅੱਛਾ।
ਇੰਜੋਏ ਕਰੋ ਸਾਰੇ।
एकदम बेस्ट चिंकी का चिंकी का चिंकी
चाहिए भूख लगी है क्या ਖਾਣ ਲੱਗਿਆ।
यार खा लो फिर नाल खाइए
कौन सी टॉफी है ये? कौन सी?
हैप्पी बुढ़े। ये देखो, हैप्पी बर्थडे लिखा है, मैं इसे हैप्पी बर्थडे बुढ़े बोलती हूँ।
ਦੇਖੋ ਫਰੈਂਡਸ ਹੋਰ ਆ ਰਿਹਾ ਹੈ।
ਆ ਲੋ ਆ ਲੋ ਫਰੈਂਡ, ਹੁਣ ਤੁਸੀਂ ਖਾਣਾ ਹੈ, ਹੋਰ ਨਹੀਂ ਆ ਰਿਹਾ, ਹੁਣ ਤੁਸੀਂ ਖਾਣਾ ਹੈ।
ਹੜ ਤੋਂ
ਆ ਜਾਓ ਹੁਣ ਥੋੜੀ ਦੇਰ ਗਿਆ ਹਨਾ
ਭਾਈ ਤੁਸੀਂ ਕੈਮਰਾਮੈਨ ਬਣ ਹੁਣ ਆਪਾਂ ਵੀ ਖਾ ਲਈਏ ਥੋੜਾ ਜਿਹਾ।
ਫਿਰ ਪੌਜ਼ ਕਰ ਦਿਓ ਥੋੜੀ ਦੇਰ।
ਹੁਣ ਰੁੱਕ ਕੇ ਤੁਹਾਡੇ ਨਾਲ ਗੱਲ ਕਰਦੇ ਆ।